ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਮੈਂ ਮਨਪ੍ਰੀਤ ਸਿੰਘ JS agriculture ਤੋਂ। ਹਾਂਜੀ ਕਿਸਾਨ ਭਰਾਵੋ, ਅੱਜ ਜਿਹੜੀ ਨਵੀਂ ਵੀਡੀਓ ਬਣਾ ਰਹੇ ਆਪਾਂ 2024 ਮਾਡਲ subsoiler ਜੀ, ਜਿਹਨੂੰ ਆਪਾਂ tehtod hall ਕਹਿੰਦੇ ਆ, ਇਹਦੇ ਬਾਰੇ ਅੱਜ ਆਪਾਂ ਤੁਹਾਨੂੰ ਥੋੜੀ ਪੂਰੀ ਜਾਣਕਾਰੀ ਦਵਾਂਗੇ ਤੁਹਾਨੂੰ। ਇਹ ਆਪਣਾ ਤਕਰੀਬਨ ਨਾਰਮਲ 35-40 ਹਾਰਸ ਪਾਵਰ ਟਰੈਕਟਰ ਤੋਂ ਲੈ ਕੇ 60 ਹਾਰਸ ਪਾਵਰ ਤੱਕ ਲਈ ਆਪਾਂ ਨੇ subsoiler ਬਣਾਇਆ। ਜਿਹੜੀਆਂ ਜ਼ਮੀਨਾਂ ਪਾਣੀਆਂ ਬਹੁਤ ਘੱਟ ਪੀਂਦੀਆਂ ਨੇ, ਕਣਕ ਵੇਲੇ ਕਣਕ ਬੀਜ ਕੇ ਕਣਕ ਡਿੱਗ ਜਾਂਦੀ ਹੈ, ਮੀਂਹ ਪੈਣ ਤੇ ਪਾਣੀ ਨਹੀਂ ਪੀਂਦੀਆਂ, ਤਾਂ ਉਹਨਾਂ ਜ਼ਮੀਨਾਂ ਲਈ ਇਹ ਬਹੁਤ ਵਧੀਆ ਖਾਸ ਯੰਤਰ ਹੈ ਉਹਨਾਂ ਜ਼ਮੀਨਾਂ ਵਾਸਤੇ। ਤੇ ਸਪੈਸ਼ਲੀ ਆਪਾਂ ਨੇ ਇਹ ਟੈਂਕ ਪਲੇਟ ਦਾ ਬਣਾਇਆ, ਫਾਲਾ ਲਗਾਇਆ ਦੋਵੇਂ ਸਾਈਡ। ਇਹਦਾ ਫਾਲਾ ਜੇ ਘਸ ਜਾਂਦਾ, ਨਟ ਖੋਲ ਕੇ ਦੋਨੋਂ ਸਾਈਡ ਕੰਮ ਕਰਦਾ, ਬਿਨਾਂ ਵੈਲਡਿੰਗ ਤੋਂ ਬਣਾਇਆ। ਆਹ ਦੇਖੋ, ਲਿਫਟ ਵੀ ਇਹਦੀ ਕੰਟਰੋਲ ਹੁੰਦੀ ਆ। ਆ ਪਿੱਛੇ ਕਰਕੇ ਦਿਖਾ ਮਾੜੀ ਜੀ ਕੈਮਰਾਮੈਨ। ਆ ਪਿੱਛੇ ਆ ਦੇਖੋ, ਲਿਫਟ ਵੀ ਇਹ ਆਪਦੇ ਆਪ ਕੰਟਰੋਲ ਕਰਦਾ। ਅਗਰ ਜੇ ਅਦਰਵਾਈਜ਼ ਜੇ ਧਰਤੀ ਦੇ ਵਿੱਚ ਕਿਤੇ ਫਸ ਜੇ, ਕੋਈ ਜੜ 'ਚ, ਕੋਈ ਭੜੋ 'ਚ, ਇੱਟਾਂ 'ਚ, ਤਾਂ ਆਪਣਾ ਇਹ ਨਟ ਤੋੜ ਦੂਗਾ ਉਰੋਂ। ਤੇ ਦਹੀ ਲਗਾਈ ਗਈ ਇਸ ਨੂੰ ਸਟੈਂਡਿੰਗ ਵਾਸਤੇ। ਦੇਖੋ, ਨਾਰਮਲ ਆ, ਇਕੱਲਾ ਬੰਦਾ ਆਰਾਮ ਨਾਲ ਟਰੈਕਟਰ 'ਚ ਪਾ ਸਕਦਾ। ਬਹੁਤ ਲਾਈਟ weight 'ਚ ਬਣਾਇਆ। ਤਕਰੀਬਨ ਕੁਝ ਵੀ ਹੋ ਜੇ, ਇਹਦੀ ਫੁੱਲ ਗਾਰੰਟੀ ਹੋਊਗੀ, ਹਰ ਤਰ੍ਹਾਂ ਦੀ ਇਹਦੀ ਜ਼ਿੰਮੇਵਾਰੀ ਹੈ। ਕਿਵੇਂ ਲੱਗਿਆ ਸਾਰਿਆਂ ਨੇ ਕਮੈਂਟ ਕਰਕੇ ਦੱਸਣਾ, ਸ਼ੇਅਰ ਕਰਨਾ ਆਪਣੀ ਵੀਡੀਓ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਹੋਰ ਵੀ ਨਵੇਂ ਅਪਡੇਟ ਆਉਂਦੇ ਰਹਿਣਗੇ ਵੀਡੀਓ ਖੇਤੀਬਾੜੀ ਦੇ ਉਪਕਰਨਾਂ ਬਾਰੇ। ਤੇ ਜਾਣਕਾਰੀ ਕਿਵੇਂ ਲੱਗੀ, ਜਰੂਰ ਆਪਣੇ ਕਮੈਂਟ ਕਰਕੇ ਸਲਾਹ ਜਰੂਰ ਦੇਣੀ ਜੀ। ਧੰਨਵਾਦ।